ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਮੋਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀ ਉਸੇ ਤਨ ਤਨ ਬਾਬਾ ਦੀ ਉਸੇ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਬੋਲੋ बस इन्नी विनती है प्यार रखो श्रद्धा रखो पर जाना पवे ना ना, बाबा जी दी कृपा ना कहना जेड़ा ਤੁਹਾਡੇ ਚੋ ਪਿਆਰ ਨਾ ਕਹਿੰਦਾ ਨਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਇਹ ਗੁਰਮਤ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਤੁਧ ਸੁਲਾਹਨ ਤੈਨ ਧੰਨ ਪੱਲੇ ਨਾਨਕਾ ਧੰਨ ਸੋਈ ਜੇ ਕੋ ਜੀਉ ਕਹੇ ਉਹਨਾਂ ਕੋ ਦਨ ਜਮ ਕੀ ਤਲਬ ਨ ਹੋਈ ਬਾਬਾ ਜੀ ਵਰਗੇ ਮਹਾਪੁਰਖਾਂ ਨੂੰ ਬੰਦਗੀ ਵਾਲਿਆਂ ਨੂੰ ਜੀਵ ਹੀ ਕਹਿ ਦਈਏ ਧੰਨ ਵੀ ਕਹਿ ਦਈਏ ਉਹ ਜਮ ਨੇੜੇ ਨਹੀਂ ਆ ਸਕਦੇ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿ ਸ਼ਰਦਾ ਦੀ ਲੋੜ ਹੈ